ਸੋ ਪੰਜਾਬ ਦੇ ਵਿੱਚ ਇੱਕ ਹੋਰ ਚੁਣਾਵ ਹੋਣ ਜਾ ਰਹੇ ਨੇ, ਜਿਸ ਤੇ ਕੀ ਸਿਆਸਤ ਕਾਫੀ ਭਖੀ ਹੋਈ ਹੈ। ਜੀ ਹਾਂ, ਤੁਹਾਨੂੰ ਦੱਸ ਦਿੰਦੇ ਕਿ ਵਿਧਾਨ ਸਭਾ ਦੇ ਉਪ ਚੁਣਾਵ, ਜੀ ਹਾਂ, ਵਿਧਾਨ ਸਭਾ ਸੀਟ ਜਿਹੜੀ ਕਿ ਸ਼ੀਤਲ ਅੰਗੁਰਾਲ ਦੇ ਵੱਲੋਂ ਅਸਤੀਫਾ ਦੇਣ ਤੋਂ ਬਾਅਦ ਖਾਲੀ ਹੋ ਚੁੱਕੀ ਸੀ, ਉਸ ਤੇ ਹੁਣ ਉਪਚੁਣਾਵ ਹੋਣੇ ਨੇ। ਦੱਸ ਦਈਏ ਕਿ ਦਸ ਜੁਲਾਈ ਨੂੰ ਇਸ ਤੇ ਜਿਹੜੇ ਕਿ ਜਿਮਨੀ ਚੋਣ ਹੋਣੀ ਹੈ ਤੇ ਤੇਰਾਂ ਜੁਲਾਈ ਨੂੰ ਇਸ ਦੇ ਨਤੀਜੇ ਵੀ ਜਿਹੜੇ ਕਿ ਉਹ ਸਾਹਮਣੇ ਆ ਜਾਣਗੇ। ਦੱਸ ਦਈਏ ਕਿ ਇਸ ਸੀਟ ਨੂੰ ਜਿਹੜਾ ਕਿ ਕਾਫੀ ਹੌਟ ਸੀਟ ਮੰਨਿਆ ਜਾਂਦਾ, ਚਾਹੇ ਅਸੀਂ ਲੋਕ ਸਭਾ ਚੋਣਾਂ ਦੀ ਗੱਲ ਕਰੀਏ ਉਦੋਂ ਵੀ ਜਿਹੜੀ ਕਿ jalandhar ਦੀ ਜਿਹੜੀ ਕਿ ਸੀਟ ਸੀ, ਲੋਕ ਸਭਾ ਸੀਟ, ਉਹ ਕਾਫੀ ਜਿਹੜੀ ਕਿ ਹੌਟ ਸੀਟ ਮੰਨੀ ਜਾ ਰਹੀ ਸੀ। ਤੇ ਜਿਹੜੀ ਵਿਧਾਨ ਸਭਾ ਉਪਚੁਣਾਵ ਹੋਣੇ ਨੇ jalandhar ਪੱਛਮੀ ਤੋਂ, ਇਹ ਵੀ ਜਿਹੜੀ ਕਿ ਵਿਧਾਇਕੀ ਦੀ ਇਹ ਸੀਟ ਹੈ ਕਾਫੀ ਹੌਟ ਮੰਨੀ ਜਾ ਰਹੀ ਹੈ। ਸੋ ਸ਼ੀਤਲ ਅੰਗੁਰਾਲ ਦੇ ਵੱਲੋਂ ਲੋਕ ਸਭਾ ਚੋਣਾਂ ਤੋਂ ਠੀਕ ਪਹਿਲਾਂ ਹੀ ਜਿਹੜਾ ਕਿ ਆਮ ਆਦਮੀ ਪਾਰਟੀ ਦਾ ਪੱਲਾ ਛੱਡ ਕੇ ਭਾਜਪਾ ਜੁਆਇਨ ਕਰ ਲਿੱਤੀ ਸੀ। ਹਾਲਾਂਕਿ ਉਹਨਾਂ ਨੇ ਵੱਲੋਂ ਆਪਣਾ ਅਸਤੀਫਾ ਦੇ ਦਿੱਤਾ ਸੀ। ਇਸ ਤੋਂ ਪਹਿਲਾਂ ਅਗਰ ਅਸੀਂ ਗੱਲ ਕਰੀਏ ਕਿ ਸੁਸ਼ੀਲ ਰਿੰਕੂ ਜੋ ਕਿ ਆਮ ਆਦਮੀ ਪਾਰਟੀ ਦੇ ਵਿੱਚ ਹਨ, ਆਮ ਆਦਮੀ ਪਾਰਟੀ ਦੇ ਵੱਲੋਂ ਉਹਨਾਂ ਨੂੰ ਲੋਕ ਸਭਾ ਦੀ ਸੀਟ ਦੀ ਜਿਹੜੀ ਕਿ ਟਿਕਟ ਵੀ ਦਿੱਤੀ ਗਈ ਸੀ, ਪਰ ਫਿਰ ਵੀ ਜਿਹੜਾ ਕਿ ਉਹਨਾਂ ਦੇ ਵੱਲੋਂ ਭਾਜਪਾ ਜੁਆਇਨ ਕਰ ਲਈ ਗਈ। ਜਿਹੜੇ ਉਹਨਾਂ ਦੇ ਕੁਝ ਮਤਭੇਦ ਸੀ, ਜਿਨ੍ਹਾਂ ਕਾਰਨਾਂ ਕਰਕੇ ਉਹਨਾਂ ਦੇ ਵੱਲੋਂ ਜਿਹੜਾ ਕਿ ਆਮ ਆਦਮੀ ਪਾਰਟੀ ਛੱਡ ਦਿੱਤੀ ਗਈ ਸੀ। ਤੇ ਉਹਨਾਂ ਦੇ ਨਾਲ ਹੀ ਸ਼ੀਤਲ ਅੰਗੁਰਾਲ ਜੋ ਕਿ jalandhar ਪੱਛਮੀ ਤੋਂ ਵਿਧਾਇਕ ਸਨ, ਉਹਨਾਂ ਦੇ ਵੱਲੋਂ ਵੀ ਜਿਹੜਾ ਕਿ ਆਮ ਆਦਮੀ ਪਾਰਟੀ ਨੂੰ ਛੱਡ ਕੇ ਭਾਜਪਾ ਜੁਆਇਨ ਕਰ ਲਿਆ ਸੀ, ਅਸਤੀਫਾ ਜਿਹੜਾ ਕਿ ਦੇ ਦਿੱਤਾ ਸੀ। ਸੋ ਹਾਲਾਂਕਿ ਇਸ ਦੇ ਵਿੱਚ ਕੀ ਕੁਝ ਵਾਪਰਿਆ, ਹਾਲਾਂਕਿ ਕੁਝ ਜਿਹੜਾ ਕਿ ਚੋਣਾਂ ਤੋਂ ਪਹਿਲਾਂ ਹੀ ਜਿਹੜਾ ਕਿ ਆਪਣਾ ਅਸਤੀਫਾ ਵਾਪਸ ਲੈਣ ਦੇ ਲਈ ਵੀ ਜਿਹੜਾ ਕਿ ਸ਼ੀਤਲ ਅੰਗੁਰਾਲ ਜਿਹੜੇ ਕਿ ਕਾਹਲੇ ਪਏ ਹੋਏ ਸਨ। ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਮੈਂ ਆਪਣਾ ਅਸਤੀਫਾ ਵਾਪਸ ਲੈਣਾ ਚਾਹੁੰਦਾ ਹਾਂ, ਪਰ ਜਿਹੜਾ ਕਿ ਸਪੀਕਰ ਦੇ ਵੱਲੋਂ ਕਹਿ ਦਿੱਤਾ ਗਿਆ ਕਿ ਤੁਹਾਡਾ ਜਿਹੜਾ ਕਿ ਅਸਤੀਫਾ ਤੁਸੀਂ ਦਿੱਤਾ ਸੀ ਉਹ ਅਸੀਂ ਪਹਿਲਾਂ ਹੀ ਮਨਜ਼ੂਰ ਕਰ ਲਿਆ ਗਿਆ। ਜੀ ਹਾਂ, ਉਸ ਤੋਂ ਬਾਅਦ ਜਿਹੜੀ ਕਿ ਇਹ ਸੀਟ ਜਿਹੜੀ ਕਿ ਖਾਲੀ ਹੋ ਚੁੱਕੀ ਹੈ jalandhar ਪੱਛਮੀ ਦੀ, ਤਾਂ ਇਸ ਤੇ ਹੁਣ ਜਿਹੜੇ ਕਿ ਜਿਮਨੀ ਚੋਣਾਂ ਕਰਵਾਈਆਂ ਜਾਣਗੀਆਂ। ਸੋ ਸ਼ੀਤਲ ਅੰਗੁਰਾਲ ਜਿਹੜਾ ਕਿ ਉਸਦੇ ਵੱਲੋਂ ਕਿਹਾ ਗਿਆ ਸੀ ਕਿ ਮੈਂ ਅਸਤੀਫਾ ਵਾਪਸ ਲੈਣਾ ਚਾਹੁੰਦਾ ਹਾਂ, ਪਰ ਜਿਹੜਾ ਕਿ ਸਪੀਕਰ ਵੱਲੋਂ ਸਪਸ਼ਟ ਕਰ ਦਿੱਤਾ ਗਿਆ ਕਿ ਇਹ ਸੀਟ ਹੁਣ ਖਾਲੀ ਹੋ ਚੁੱਕੀ ਕਿਉਂਕਿ ਤੁਹਾਡਾ ਅਸਤੀਫਾ ਅਸੀਂ ਮਨਜ਼ੂਰ ਕਰ ਲਿਆ। ਸੋ ਹੁਣ ਉੱਤੇ ਦਸ ਜੁਲਾਈ ਨੂੰ ਜਿਹੜੀ ਕਿ ਜਿਮਨੀ ਚੋਣਾਂ ਹੋਣੀਆਂ ਨੇ। ਸੋ ਦੱਸ ਦਈਏ ਕਿ ਜਿਹੜੀ ਕਿ ਸਿਆਸਤ ਪੂਰੀ ਤਰ੍ਹਾਂ ਭਖ ਚੁੱਕੀ ਹੋਈ ਹੈ। ਆਮ ਆਦਮੀ ਪਾਰਟੀ ਦੇ ਵੱਲੋਂ ਵੀ ਜਿਹੜਾ ਕਿ ਆਪਣਾ ਉਮੀਦਵਾਰ ਇਸ ਸੀਟ ਦੇ ਲਈ ਚੋਣ ਮੈਦਾਨ ਦੇ ਵਿੱਚ ਉਤਾਰ ਦਿੱਤਾ ਗਿਆ। ਗੱਲ ਕਰੀਏ ਕਿ ਮਹਿੰਦਰ ਭਗਤ, ਜੀ ਹਾਂ, ਮਹਿੰਦਰ ਭਗਤ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ ਗਿਆ। ਕਾਫੀ ਜਿਹੜੇ ਕਿ ਜਾਣੇ ਮਾਨੇ ਚਿਹਰੇ ਨੇ ਤੇ ਉਸ ਤੋਂ ਬਾਅਦ ਜਿਹੜਾ ਕਿ ਭਾਜਪਾ ਦੇ ਵੱਲੋਂ ਵੀ ਇਸ ਸੀਟ ਦੇ ਲਈ ਉਤਾਰ ਦਿੱਤਾ ਗਿਆ ਹੈ ਸ਼ੀਤਲ ਅੰਗੁਰਾਲ ਨੂੰ। ਜੀ ਹਾਂ, ਸ਼ੀਤਲ ਅੰਗੁਰਾਲ ਜਿਹੜੇ ਕਿ jalandhar ਤੋਂ ਹੀ ਆਉਂਦੇ ਨੇ, ਜਿਹੜੇ ਕਿ ਵਿਧਾਇਕ ਰਹਿ ਚੁੱਕੇ ਨੇ ਤੇ ਉਹ ਹੁਣ ਅਸਤੀਫਾ ਦੇਣ ਤੋਂ ਬਾਅਦ ਭਾਜਪਾ ਵਿੱਚ ਸ਼ਾਮਿਲ ਹੋ ਗਏ ਸਨ। ਤਾਂ ਭਾਜਪਾ ਦੇ ਵੱਲੋਂ ਜਿਹੜਾ ਕਿ ਹੁਣ ਉਹਨਾਂ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ ਗਿਆ। ਹਾਲਾਂਕਿ ਅਗਰ ਅਸੀਂ ਗੱਲ ਕਰੀਏ ਲੋਕ ਸਭਾ ਚੋਣਾਂ ਦੀ, ਤਾਂ ਲੋਕ ਸਭਾ ਚੋਣਾਂ ਦੇ ਵਿੱਚ ਭਾਜਪਾ ਇੱਕ ਵੀ ਸੀਟ ਹੈ ਜਿਹੜੇ ਕਿ ਹਾਸਿਲ ਨਹੀਂ ਕਰ ਪਾਈ ਸੀ। ਆਮ ਆਦਮੀ ਪਾਰਟੀ ਦੇ ਵੱਲੋਂ ਤਿੰਨ ਸੀਟਾਂ ਜਿਹੜੇ ਕਿ ਜਿੱਤੀਆਂ ਗਈਆਂ ਸਨ, ਕਾਂਗਰਸ ਵੱਲੋਂ ਸੱਤ ਸੀਟਾਂ ਤੇ ਅਕਾਲੀ ਦਲ ਦੀ ਗੱਲ ਕਰੀਏ ਤਾਂ ਇੱਕ ਸੀਟ ਤੇ ਜਿਹੜਾ ਕਿ ਸੰਤੁਸ਼ਟ ਹੋਣਾ ਪਿਆ ਸੀ ਉਹਨਾਂ ਨੂੰ, ਪਰ ਭਾਜਪਾ ਦੇ ਵੱਲੋਂ ਆਪਣਾ ਜਿਹੜਾ ਕਿ ਖਾਤਾ ਵੀ ਨਹੀਂ ਖੋਲ੍ਹਿਆ ਗਿਆ ਸੀ। ਪਰ ਹੁਣ ਜਿਹੜਾ ਕਿ ਭਾਜਪਾ ਸ਼ੀਤਲ ਅੰਗੁਰਾਲ ਤੇ ਜਿਹੜਾ ਕਿ ਦਾਅ ਖੇਲਣ ਜਾ ਰਹੀ ਹੈ। ਹੁਣ ਦੇਖਣਾ ਇਹ ਹੋਵੇਗਾ ਕਿ ਲੋਕ ਨੇ ਜਿਹੜੇ ਕਿ ਉਹ ਪਾਰਟੀ ਨੂੰ ਦੇਖਦੇ ਹੋਏ ਚੁਣਦੇ ਨੇ ਜਾਂ ਫਿਰ ਕਿਉਂਕਿ ਭਾਜਪਾ ਇੱਕ ਵੀ ਆਪਣਾ ਖਾਤਾ ਨਹੀਂ ਖੋਲ ਪਾਈ ਤੇ ਹਾਲਾਂਕਿ ਵੋਟ ਸ਼ੇਅਰ ਜਿਹੜਾ ਕਿ ਇਹ ਭਾਜਪਾ ਦਾ ਉਹ ਵਧਿਆ ਹੈ, ਲੋਕਾਂ ਦੇ ਵੱਲੋਂ ਜਿਹੜੇ ਕਿ ਇਸ ਵਾਰ ਅਠਾਰਾਂ ਪਰਸੈਂਟ ਤੋਂ ਵੱਧ ਜਿਹੜੀ ਕਿ ਵੋਟ ਪਾਈ ਗਈ ਹੈ ਭਾਜਪਾ ਨੂੰ। ਤੇ ਉਸ ਤੋਂ ਬਾਅਦ ਜਿਹੜਾ ਕਿ ਸ਼ੀਤਲ ਅੰਗੁਰਾਲ ਹੈ, ਉਹ ਭਾਜਪਾ 'ਚ ਸ਼ਾਮਿਲ ਹੋਏ ਨੇ, ਚੋਣ ਮੈਦਾਨ ਦੇ ਵਿੱਚ ਉਤਾਰੇ ਗਏ ਨੇ ਜ਼ਿਮਨੀ ਚੋਣ ਦੇ ਲਈ। ਹੁਣ ਦੇਖਣਾ ਇਹ ਹੋਵੇਗਾ ਕਿ ਲੋਕ ਆਪਣੀ ਵੋਟ ਕਿਸ ਨੂੰ ਪਾਉਂਦੇ ਨੇ, ਲੋਕ ਆਪਣਾ ਕਿਹੜਾ ਵਿਧਾਇਕ ਚੁਣਦੇ ਨੇ, ਆਮ ਆਦਮੀ ਪਾਰਟੀ ਦੇ ਵੱਲੋਂ ਜਾਂ ਫਿਰ ਜਿਹੜਾ ਕਿ ਭਾਜਪਾ ਦੇ ਵੱਲੋਂ ਚੋਣ ਮੈਦਾਨ ਦੇ ਵਿੱਚ ਉਤਾਰਿਆ ਗਿਆ ਹੈ। ਇਹ ਬੇਹੱਦ ਜਿਹੜਾ ਕਿ ਕੜਾ ਮੁਕਾਬਲਾ ਹੈ। ਇਸ ਦੇ ਵਿੱਚ ਹੁਣ ਲੋਕ ਜਿਹੜੇ ਕਿ ਉਹ ਸ਼ੀਤਲ ਅੰਗੁਰਾਲ ਦੇ ਚਿਹਰੇ ਨੂੰ ਦੇਖ ਕੇ ਵੋਟ ਪਾਉਂਦੇ ਨੇ ਜਾਂ ਫਿਰ ਭਾਜਪਾ ਪਾਰਟੀ ਨੂੰ ਦੇਖ ਕੇ ਵੋਟ ਪਾਉਂਦੇ ਨੇ। ਸੋ ਇਹ ਦੇਖਣਾ ਹੋਵੇਗਾ, ਬੇਹੱਦ ਜਿਹੜਾ ਕਿ ਦਿਲਚਸਪ ਇਹ ਜ਼ਿਮਨੀ ਚੋਣ ਹੋਵੇਗੀ। ਦਸ ਜੁਲਾਈ ਨੂੰ ਜ਼ਿਮਨੀ ਚੋਣ ਹੋਣ ਜਾ ਰਹੀ ਹੈ। jalandhar ਦੀ ਪੱਛਮੀ ਸੀਟ ਤੇ ਵਿਧਾਇਕੀ ਦੀ ਜਿਹੜੀ ਕਿ ਇਹ ਚੋਣ ਹੋਵੇਗੀ ਤੇ ਉਸ ਤੋਂ ਬਾਅਦ ਤੇਰਾਂ ਜੁਲਾਈ ਨੂੰ ਨਤੀਜੇ ਸਾਹਮਣੇ ਆ ਜਾਣਗੇ।